ਉਹ ਯਾਰ, ਕੱਪੜਾ ਰੱਖਿਆ ਸੀ, ਕਿੱਧਰ ਚਲ ਗਿਆ? ਚੱਲ ਬੁਰਸ਼ ਨਾਲ ਕਰਦੇ ਆ ਸਾਫ਼। ਹੁਣ ਪਾਣੀ ਨਾਲ ਧੋਂਦੇ ਆ, ਪਾਣੀ ਪਾਉਂਦੇ ਆ ਉੱਪਰ। ਹੈਂ, ਪਾਣੀ ਸਾਰਾ ਖਤਮ ਕਰ ਗਿਆ। ਉਹ ਗੋਰੇ, ਉਹ ਗੋਰੇ ਯਾਰ।
ਮਾਮਾ ਜੀ, ਲਾਈਟ ਹੈ ਨਹੀਂ, ਟੈਂਕੀ ਵੀ ਖਾਲੀ ਆ।
ਓ ਯਾਰ, ਹੁਣ ਕੀ ਕਰਾਂ? ਕੁਛ ਸੋਚਣਾ ਪੈਣਾ। ਪਾਣੀ ਵੀ ਕੋਈ ਨਹੀਂ, ਸਾਰਾ ਕੰਮ ਵੀ ਕਰਨਾ। ਦੋ ਮੋਟਰਸਾਈਕਲ ਪਾਇਆ ਧੋਣ ਵਾਲੇ, ਤੇ ਹੁਣ ਕੀ ਕਰੀਏ? ਮੇਰਾ ਦੋਸਤ ਹੈਗਾ ਸ਼ਕਤੀਮਾਨ। ਸ਼ਕਤੀਮਾਨ, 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 ਸ਼ਕਤੀਮਾਨ।
ਓਏ ਹਾਏ, ਕਿਹਨੇ ਯਾਦ ਕਰ ਲਿਆ ਯਾਰ? ਹਮੇਸ਼ਾ ਇਦਾਂ ਹੁੰਦੀ ਮੇਰੇ ਨਾਲ। ਚੱਲ ਜਾਣਾ ਤਾਂ ਪੈਣਾ ਹੀ ਹੈ। ਹਾਂਜੀ, ਕੀ ਕੰਮ ਪੈ ਗਿਆ?
ਉਹ ਯਾਰ, ਮੋਟਰਸਾਈਕਲ ਧੋਣਾ ਸੀ ਤੇ ਸਾਰਾ ਕੁਝ ਹੋਇਆ ਪਿਆ ਹੈ ਤੇ ਪਾਣੀ ਖਤਮ ਹੋ ਗਿਆ ਹੈ, ਟੈਂਕੀ 'ਚ ਵੀ ਤੇ ਲਾਈਟ ਵੀ ਚਲੀ ਗਈ। ਬਸ ਇੰਨਾ ਕੰਮ ਕਰਦੇ, ਤੂੰ ਵੀ ਵਿਹਲਾ ਤੇ ਮੈਂ ਵੀ ਵਿਹਲਾ। ਸ਼ਕਤੀਮਾਨ ਜੀ, ਬਸ ਮੋਟਰਸਾਈਕਲ ਦਾ ਪਾਣੀ ਮਾਰਨਾ ਹੈ।
ਇੱਕ ਕੰਮ ਹੀ ਨੀ ਤੁਹਾਡੇ ਕੋਲ ਢੰਗ ਨਾਲ ਹੁੰਦਾ ਯਾਰ।
ਕੀ ਕਰੀਏ ਯਾਰ,
ਲਿਆਓ ਪਾਣੀ, ਧੋਈਏ ਇਹਨੂੰ।
ਲਾਈਟ ਹੀ ਚਲੀ ਗਈ, ਖਤਮ ਹੈ ਪਾਣੀ ਯਾਰ ਟੈਂਕੀ 'ਚ, ਨਾ ਹੀ ਲਾਈਟ ਹੈਗੀ ਆ। ਦੋ ਮੋਟਰਸਾਈਕਲ ਪਏ ਆ। ਸ਼ਕਤੀਮਾਨ, ਮੈਂ ਇਕੱਲਾ ਨਹੀਂ ਕਰ ਸਕਦਾ, ਆਪਾਂ ਦੋਵੇਂ ਰਲ ਕੇ ਪਾਣੀ ਦਾ ਤੁਸੀਂ ਕਰ ਲਓ, ਬਾਕੀ ਮੈਂ ਕੰਮ ਆਪੇ ਕਰ ਲੂੰਗਾ।
ਮੰਤਰ ਹੀ ਭੁੱਲੇ ਪੱਲੇ ਪਿਆ। ਚੱਲ ਦੇਖਦਾ ਟਰਾਈ ਕਰਕੇ।
ਕਰੋ ਯਾਦ।
ਓਮ ਵਾਟਰ ਦੇਵਾਏ ਨਮः। ਤੇ ਆਪਦੀ ਘਰ ਵਾਲੀ ਨਾਲ ਬਿਜ਼ੀ ਆ WhatsApp ਤੇ।
ਹੋਰ ਬਾਬੇ ਨੂੰ ਬੁਲਾ ਲਓ, ਕਿੰਨੇ ਮਹਾਦੇਵ ਨੇ, ਉਹਨੂੰ ਯਾਦ ਕਰੋ।
ਓਮ ਵਾਟਰ ਦੇਵਾਏ ਨਮः।
ਵਾਹ, ਇੱਕ ਮਿੰਟ ਲੱਗਿਆ ਤੇ ਸਾਰਾ ਕੰਮ ਹੋ ਗਿਆ।
ਸ਼ਕਤੀ ਨਾਲ ਸਭ ਕੁਝ ਹੋ ਜਾਂਦਾ।